ਹਾਂਜੀ ਦੋਸਤੋ, ਪ੍ਰਦੀਪ ਬੱਤਰਾ ਪਲਾਈਵੁੱਡ, ਘੱਟੋ ਘੱਟ 10-15 ਸਾਲ ਪੁਰਾਣੀ ਆਪਣੀ ਸਾਂਝ ਆ। ਪਹਿਲਾਂ ਡੱਬਵਾਲੀ ਮੋੜ ਤੇ ਸਾਹਮਣੇ ਦੁਕਾਨ ਹੁੰਦੀ ਸੀ ਇਹਨਾਂ ਦੀ, ਤੇ ਹੁਣ ਬਈ ਇਹਨਾਂ ਨੇ ਬਦਲ ਕੇ ਤੇ ਲੈ ਆਂਦਾ ਇੱਥੇ। ਠੀਕ ਆ ਬਾਈ। ਤੇ ਜਿਹੜੇ ਆਪਣੇ ਮਿਸਤਰੀ ਭਰਾ ਤੇ ਜਾਂ ਆਂਢ ਗੁਆਂਢ ਪਿੰਡਾਂ ਦੇ ਸੱਜਣ ਆ ਜਿਹੜੇ, ਲਓ ਵੀ ਪ੍ਰਦੀਪ ਬੱਤਰੇ ਦੇ ਅੱਜ 2-3 ਦਿਨ ਹੋ ਗਏ ਮਹੂਰਤ ਕਰ ਲਿਆ ਇੱਥੇ ਸਮਾਨ ਦਾ। ਤੇ ਆਪਣਾ ਨਾਂ ਲੈ ਕੇ ਆਓ ਇਹਨਾਂ ਕੋਲੇ ਤੇ ਘੈਂਟ ਗੱਲਬਾਤ ਆ। ਬੜਾ ਕਹਿ ਕਹਿ ਕੇ ਕੰਮ ਕਰਵਾਇਆ ਇਹਦੇ ਕੋਲੋਂ। ਉੱਥੇ ਖੜਨ ਨੂੰ ਥਾਂ ਨਹੀਂ ਹੁੰਦੀ ਸੀ ਬੱਤਰੇ ਕੋਲੇ, ਇੱਥੇ ਸੋਹਣਾ ਕੰਮ ਕਰ ਲਿਆ। ਕੀ ਹਾਲ ਆ ਵੀਰ?
ਵਧੀਆ, ਬਹੁਤ ਵਧੀਆ ਜੀ।
ਅੱਛਾ ਪ੍ਰਦੀਪ, ਜਿਹੜੇ ਬੰਦੇ ਆਪਣੀ ਵੀਡੀਓ ਵੇਖ ਕੇ ਆਉਣਗੇ ਤੇ ਲੈਸ ਕਿੰਨੀ ਕੁ ਕਰੇਗਾ?
ਫੁੱਲ ਵਧੀਆ, ਵਧੀਆ, ਵਧੀਆ ਰੇਟ ਦਿਆਂਗਾ, ਵਧੀਆ।
ਅੱਛਾ, ਸਮਾਨ?
ਸਮਾਨ ਫੁੱਲ ਵਧੀਆ।
ਅੱਗੇ ਨਾਲੋਂ ਵੈਰਾਈਟੀ?
ਵੈਰਾਈਟੀ ਬਹੁਤ ਜ਼ਿਆਦਾ, ਦੇਖੋ ਵੈਰਾਈਟੀ ਅੱਜ ਦਿਖਾਉਣੇ।
ਠੀਕ ਹੈ। ਲਓ ਬਈ ਦੋਸਤੋ, ਵੈਰਾਈਟੀ ਕਹਿੰਦਾ ਅੱਗੇ ਨਾਲੋਂ ਬਹੁਤ ਜ਼ਿਆਦਾ। ਜਿਹੜੀਆਂ ਚੀਜ਼ਾਂ ਵੀ ਆਪਾਂ ਬਠਿੰਡੇ ਲੈਣ ਜਾਂਦੇ ਸੀਗੇ, ਹੁਣ ਪ੍ਰਦੀਪ ਬੱਤਰੇ ਕੋਲੋਂ ਇੱਥੋਂ ਹੀ ਮਿਲਣਗੀਆਂ। ਤੇ ਇੱਥੇ ਆਪਾਂ ਨੂੰ ਸਾਰਾ ਕੁਝ ਲੱਗਿਆ ਹੋਇਆ ਦਿਸੂਗਾ। ਲਓ ਜੀ। ਹਾਂ, ਜਿਹੜਾ ਕੁਝ ਆਪਾਂ ਬਠਿੰਡੋਂ ਲੈਣ ਜਾਂਦੇ ਸੀਗੇ ਬਈ, ਹੁਣ ਪ੍ਰਦੀਪ ਬੱਤਰੇ ਕੋਲੋਂ ਅਰਨੀ ਵਾਲੇ ਮੰਡੀ ਦੇ ਵਿੱਚੋਂ ਮਿਲੂਗਾ। ਆਹ ਦੇਖ ਲਓ, ਤੇ ਸਮਾਨ ਦੀ ਗਰੰਟੀ ਹੋਊਗੀ। ਫਾਜ਼ਿਲਕਾ ਮਲੋਟ ਜਾਣ ਦੀ ਲੋੜ ਨਹੀਂ। ਲਓ ਜੀ, ਤੇ ਹੁਣ ਇੱਥੇ ਡੈਕੋਰੇਸ਼ਨ ਸਾਰਾ ਕੁਝ ਹੈ, PVC ਸਭ ਕੁਝ ਸਟੋਰ 'ਚ ਹੈ, ਸਭ ਕੁਝ। ਕੁਝ ਵੀ ਇਹੋ ਜਿਹਾ ਹੈ ਜਿਹੜਾ ਨਹੀਂ ਰਹਿ ਗਿਆ ਹੋਵੇ। ਅੱਗੇ ਅਸੀਂ ਮੁੜ ਜਾਂਦੇ ਸੀ ਬਈ, ਕਈ ਵਾਰੀ ਕੋਈ ਚੀਜ਼ ਇਹੋ ਜਿਹੀ ਲੈ ਆਏ, ਸਾਨੂੰ ਬਠਿੰਡੇ ਜਾਣਾ ਪੈਂਦਾ ਸੀ, ਮਲੋਟ ਜਾਣਾ ਪੈਂਦਾ ਸੀਗਾ, ਪਰ ਹੁਣ ਇਹ ਸਾਡਾ ਭਰਾ ਕਹਿੰਦਾ ਨਹੀਂ, ਹੁਣ ਤੁਹਾਨੂੰ ਸਭ ਕੁਝ ਇੱਥੋਂ ਹੀ ਮਿਲੂਗਾ। ਲਓ ਬਈ, ਤੇ ਜੇ ਕੋਈ ਆਪਾਂ ਘਰੇ ਕੰਮ ਚੱਲੀ ਜਾਂਦਾ ਫਰਨੀਚਰ ਦੇ, ਵੈਸੇ ਤਾਂ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। 10-15 ਸਾਲਾਂ ਦੇ ਵਿੱਚ ਮਾਰਕੀਟ 'ਚ ਇੱਥੇ ਬੈਠਾ ਆਪਣਾ ਭਰਾ, ਤੇ ਪਹਿਲਾਂ ਵੀ ਕੰਮ ਬਹੁਤ ਸੀ, ਪਰ ਬਈ ਇੱਕ ਹੀ ਇਹਦੇ ਨਾਲ ਗਿਲਾ ਸ਼ਿਕਵਾ ਰਹਿੰਦਾ ਸੀਗਾ ਕਿ ਪ੍ਰਦੀਪ ਯਾਰ ਖੜਨ ਨੂੰ ਥਾਂ ਨਹੀਂ ਬਈ, ਬਹਿਣ ਨੂੰ ਨਹੀਂ ਯਾਰ, ਵੀ ਇੰਨੇ ਜਾਣੇ ਆ, ਜਿਹੜਾ ਮੰਨ ਲਓ ਗਾਹਕ ਜਦੋਂ ਤੇਰੇ ਕੋਲ ਇੰਨੇ ਹੁੰਦੇ ਆ ਤੇ ਮਾੜਾ ਮੋਟਾ ਕੁਝ ਵਧੀਆ ਜਿਹਾ ਬਣਾ ਯਾਰ, ਕੀ ਗੱਲ ਹੈ? ਤੇ ਸਾਡੀ ਡਿਮਾਂਡ ਆ ਜਿਹੜੀ ਪੂਰੀ ਕਰਤੀ ਹੈ ਭਰਾ ਨੇ, ਤੇ ਯਾਰਾਂ ਦਾ ਯਾਰ ਹੈ, ਇਹ ਗੱਲ ਹੈਗੀ ਆ ਮੰਨਣ ਵਾਲੀ ਹੈ। ਲਓ ਜੀ, ਤੇ ਆਪਾਂ ਨੂੰ ਬਈ ਉਵੇਂ ਮੰਨ ਲਓ ਪ੍ਰਮੋਸ਼ਨ ਨਹੀਂ ਕਰਨੀ ਆਉਂਦੀ ਜਾਂ ਕੁਛ, ਭਰਾ ਦੁਕਾਨ ਤੇ ਆਏ ਆ ਸਮਾਨ ਲੈਣ ਤੇ ਵੀਡੀਓ ਬਣਾਉਣ ਲਈ, ਕੰਮ ਚੱਲੀ ਜਾਂਦਾ ਸੀਗਾ। ਕਿਹੜੀ ਇਹੋ ਜਿਹੀ ਚੀਜ਼ ਆ, ਵੈਰਾਈਟੀ ਆ ਜਿਹੜੀ ਹੁਣ ਹੈ ਨਹੀਂ? ਬਸ ਹੁਣ ਤੁਸੀਂ ਆਉਣਾ ਤੇ ਗੱਲਬਾਤ ਕਰਨੀ ਪ੍ਰਦੀਪ ਕੋਲੇ, ਠੀਕ ਹੈ? ਅਰਨੀ ਵਾਲੇ ਮੰਡੀ ਦੇ ਵਿੱਚ। ਠੀਕ ਹੈ ਭਰਾ?
ਧੰਨਵਾਦ ਭਰਾ।
ਗੁੱਸਾ ਗਿਲਾ?
ਨਹੀਂ, ਨਹੀਂ, ਕੋਈ।
ਹੈ? ਠੀਕ ਹੈ ਜੀ, ਚਲੋ ਓਕੇ ਭਰਾ।